ਹਾਂਜੀ ਮਿੱਤਰੋ, ਕੀ ਹਾਲ ਚਾਲ? ਸੋ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਸੋ ਆਪਾਂ ਹੁਣੀ ਇਸ ਟਾਈਮ ਨਿਕਲੇ ਹਾਂ ਹੋਸਟਲ ਦੇ ਵਿੱਚੋਂ। ਬਾਈ ਪਿਛਲੇ ਕਾਫੀ ਦਿਨਾਂ ਤੋਂ ਆਪਣਾ ਹਨਾ ਉਹ ਕਰਿਆ ਨਹੀਂ ਗਿਆ, ਵਲੌਗ ਵਗੈਰਾ ਬਣਾਇਆ ਨਹੀਂ ਗਿਆ, ਬਹੁਤ ਬਿਮਾਰ ਹੋ ਗਿਆ ਸੀ। ਸੋ ਮੌਸਮ ਇੱਥੇ ਕੁਝ ਇਦਾਂ ਦਾ, ਐਡਜਸਟ ਹੋਣ ਨੂੰ ਟਾਈਮ ਲੱਗਦਾ ਕਿਉਂਕਿ ਆਪਾਂ ਜਿਹੜੇ ਇੰਨੀ ਠੰਡ ਦੇ ਵਿੱਚ ਨਹੀਂ ਰਹੇ। ਸੋ ਦੇਖ ਲਓ ਬਾਈ, ਤਿੰਨ ਕੁ ਘੰਟੇ ਆ ਪਰਸੋਂ ਚੌਥੇ ਲਗਾਤਾਰ ਸਨੋ ਪਈ ਆ। ਸੋ ਸਨੋ ਇਹੀ ਜੀ ਪਈ ਆ, ਕੀ ਹਾਲ ਹੋਇਆ ਪਿਆ, ਮਤਲਬ ਕਿ ਇੱਥੇ ਤਿੰਨ ਘੰਟੇ ਸਨੋ ਪੈਣ ਦੇ ਨਾਲ ਆਹ ਹਾਲ ਹੋ ਜਾਂਦਾ। ਸੋ ਮਿੱਤਰੋ, ਟੈਂਪਰੇਚਰ ਬਹੁਤ ਘੱਟ ਹੈ। ਸੋ ਇੱਕ ਹੋਰ ਚੀਜ਼ ਹੈ, ਅੱਜ ਦਾ ਹੈਗਾ ਆਪਣਾ ਲਾਸਟ ਡੇ ਸੋ ਸੈਂਟ ਪੀਟਰਬਰਗ ਦੇ ਵਿੱਚ। ਸੋ ਕਿਉਂਕਿ ਮਤਲਬ ਸਟੇ ਪੀਰੀਅਡ ਆ ਜਿਹੜਾ ਆਪਣਾ ਓਵਰ ਹੋ ਚੁੱਕਿਆ। ਸੋ ਕੱਲ੍ਹ ਨੂੰ ਆਪਣੀ ਫਲਾਈਟ ਹੈ ਤੇ ਆਪਾਂ ਦੇਖਾਂਗੇ। ਬਹੁਤ ਮਤਲਬ ਮੈਂ ਸੋਚਿਆ, ਮੈਂ ਕਿਹਾ ਚਲੋ ਇੱਕ ਦਿਨ ਰਹਿ ਗਿਆ ਤੇ ਵੀ ਹਨਾ ਘੁੰਮੀਏ, ਤੇ ਕਿਉਂਕਿ ਘੁੰਮਿਆ ਬਿਲਕੁਲ ਨਹੀਂ ਗਿਆ। ਦੇਖੋ ਆਪਾਂ ਜੇ ਉਹ ਸੱਚ ਗੱਲ ਕਹੀਏ ਤਾਂ ਘੁੰਮਿਆ ਇਸ ਕਰਕੇ ਨਹੀਂ ਗਿਆ ਕਿ ਤਬੀਅਤ ਤੇ ਮੌਸਮ ਦੋਨੋਂ ਨੇ ਸਾਥ ਨਹੀਂ ਦਿੱਤਾ ਹੈਗਾ। ਸੋ ਅੱਜ ਆਪਾਂ ਕਿਸੇ ਵਧੀਆ ਜਗ੍ਹਾ ਤੇ ਘੁੰਮਣ ਜਾ ਰਹੇ ਹਾਂ। ਸੋ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ ਤੇ ਆਪਣਾ ਬੱਸ ਸਟਾਪ ਤੇ। ਬਾਕੀ ਉੱਥੋਂ ਆਪਾਂ ਬੱਸ ਵਗੈਰਾ ਕੈਚ ਕਰਾਂਗੇ। ਤੇ ਇੱਕ ਕਾਰਡ ਹੁੰਦਾ ਮਿੱਤਰੋ ਇੱਥੇ, ਉਹ ਤੁਹਾਨੂੰ ਕਿਸੇ ਵੀ ਮੈਟਰੋ ਕਾਰਡ ਮੈਟਰੋ ਸਟੇਸ਼ਨ ਤੋਂ ਮਿਲ ਜੂਗਾ ਜਾਂ ਮੇਨ ਮੇਨ ਬੱਸ ਸਟੈਂਡਸ ਤੋਂ ਵੀ ਮਿਲ ਜੂਗਾ। ਸੋ ਉਸ ਕਾਰਡ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਉਹਦੇ 'ਚ ਪੰਜ ਸੌ ਦਾ ਰਿਚਾਰਜ ਕਰਵਾ ਕੇ ਹਨਾ ਮਤਲਬ ਵਧੀਆ ਘੁੰਮ ਸਕਦੇ ਹੋ। ਜੇ ਤੁਸੀਂ ਇੱਦਾਂ ਮਤਲਬ ਪਬਲਿਕ ਟਰਾਂਸਪੋਰਟ ਇੱਥੇ ਕਨੈਕਟ ਕਨੈਕਸ਼ਨ ਜਿਹੜਾ ਪਬਲਿਕ ਟਰਾਂਸਪੋਰਟ ਦਾ ਉਹ ਬਹੁਤ ਵਧੀਆ। ਸੋ ਤੁਸੀਂ ਇੱਥੇ ਘੁੰਮਣਾ ਹੋਵੇ ਤਾਂ ਪਬਲਿਕ ਟਰਾਂਸਪੋਰਟ ਯੂਜ਼ ਕਰੋ, ਪਲੱਸ ਤੁਹਾਨੂੰ ਆਪਣਾ ਬੱਸਾਂ ਵਗੈਰਾ ਯੂਜ਼ ਕਰਨੀਆਂ ਚਾਹੀਦੀਆਂ ਹਨਾ। ਕੋਈ ਵੀ ਮਤਲਬ ਇੱਥੇ ਜਿਵੇਂ ਤੁਸੀਂ ਕਿਤੇ ਵੀ ਜਾਣਾ, ਉਹਨੂੰ ਸਰਚ ਕਰੋ ਯੈਂਡੈਕਸ ਐਪ ਦੇ ਉੱਪਰ, ਸੋ ਉਹ ਜਗ੍ਹਾ ਦੀ ਤੁਹਾਨੂੰ ਲੋਕੇਸ਼ਨ ਵਗੈਰਾ ਆ ਜਾਊਗੀ। ਸੋ ਇਹੀ ਮਿੱਤਰੋ ਕੁਝ ਗੱਲਾਂ ਹੁੰਦੀਆਂ ਨੇ ਧਿਆਨ ਰੱਖਣ ਵਾਲੀਆਂ ਜਦੋਂ ਆਪਾਂ ਘੁੰਮਦੇ ਹਾਂ, ਖਾਸ ਕਰ ਇਹੋ ਜਿਹੇ ਖਿੱਤੇ ਦੇ ਵਿੱਚ ਜਿੱਥੇ ਠੰਡ ਬਹੁਤ ਹੈ। ਸੋ ਪਬਲਿਕ ਟਰਾਂਸਪੋਰਟ ਯੂਜ਼ ਕਰੋ, ਟੈਕਸੀ ਵਗੈਰਾ ਬਹੁਤ ਮਹਿੰਗੀ ਆ। ਸੋ ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਜੁੜੇ ਰਹੋ ਸਾਡੇ ਨਾਲ ਇਸ ਵਲੌਗ ਦੇ ਵਿੱਚ। ਧੰਨਵਾਦ। ਹਾਂਜੀ ਮਿੱਤਰੋ, ਕੀ ਹਾਲ ਚਾਲ? ਸੋ ਪਹੁੰਚ ਗਏ ਆਪਾਂ ਆਪਣੀ ਡੈਸਟੀਨੇਸ਼ਨ ਤੇ। ਸੋ ਮੈਨੂੰ ਦੇਖ ਕੇ ਮਤਲਬ ਬਹੁਤ ਹੀ ਵਧੀਆ ਫੀਲ ਹੋ ਰਿਹਾ, ਬਹੁਤ ਹੀ ਸੋਹਣਾ ਵਾ। ਸੋ ਹੋਪ ਸੋ ਤੁਹਾਨੂੰ ਵੀ ਵਧੀਆ ਲੱਗੂਗਾ। ਸੋ ਬਾਕੀ ਯਾਰ ਬਈ ਠੰਡ ਬਹੁਤ ਹੈ ਯਾਰ, ਬਹੁਤ ਹਵਾ ਚੱਲ ਰਹੀ ਹੈ ਇੱਥੇ, ਸੋ ਐਕਸਪਲੇਨ ਨਹੀਂ ਕਰ ਸਕਦੇ, ਹੁਣ ਸਿਰਫ ਤੁਹਾਨੂੰ ਦਿਖਾਉਣਾ ਵਾ ਮਿੱਤਰੋ। ਵਾਹ ਯਾਰ। ਸੋ ਮਿੱਤਰੋ, ਇਹ ਉਹ ਜਗ੍ਹਾ ਹੈ ਜਿੱਥੇ peter the great ਸੀਗਾ ਜਿਹੜਾ, ਇਹ ਉਹਦਾ ਮਹਿਲ ਆ, Winter Palace ਇਹਨੂੰ ਕਹਿੰਦੇ ਆ। ਸੋ ਇਹ ਮਤਲਬ ਸਾਰਾ ਉਸ ਟਾਈਮ ਕਿੱਥੇ ਸੀ, ਕਹਿਣ ਦਾ ਮਤਲਬ ਇਹ ਹੈ ਕਿ ਉਸ ਟਾਈਮ ਸ਼ਹਿਰ ਦੇ ਵਿੱਚੋਂ ਵਿੱਚ ਇਹ ਵਸਿਆ ਹੋਇਆ ਤੇ ਉਸ ਟਾਈਮ ਇੱਥੇ ਮਤਲਬ peter the great ਰਹਿੰਦਾ ਹੁੰਦਾ ਸੀ। ਸੋ ਵਾਹ ਯਾਰ, ਮਤਲਬ ਕਿ ਕਿਆ ਕਲਾਕ੍ਰਿਤੀ ਕੀਤੀ ਹੋਈ ਆ ਬਾਈ, ਬਹੁਤ ਸੋਹਣਾ, ਬਹੁਤ ਸੋਹਣਾ ਬਾਈ। ਇਦਾਂ ਲੱਗਦਾ ਵੀ ਜਿਵੇਂ ਸੁਣਿਆ ਸੀ ਨਾ ਵੀ ਯੂਰਪ ਬਹੁਤ ਸੋਹਣਾ ਹਨਾ, ਸਵਿਟਜ਼ਰਲੈਂਡ ਬਹੁਤ ਸੋਹਣਾ। ਸੋ ਮੈਨੂੰ ਇਦਾਂ ਦੀਆਂ ਚੀਜ਼ਾਂ ਦੇਖਣ ਦਾ ਬਹੁਤ ਸ਼ੌਂਕ ਆ ਹਿਸਟੋਰੀਕਲ। ਸੋ ਲੱਗਦਾ ਕਿ ਆਪਾਂ ਯੂਰਪ ਦੇ ਵਿੱਚ ਹੀ ਆ ਗਏ। ਵਾਹ ਯਾਰ, ਕਿਆ ਮਤਲਬ ਕਿ ਕਿਆ ਚੀਜ਼ ਬਣਾਈ ਹੋਈ ਹੈ। ਸੋ ਮਿੱਤਰੋ, ਅੱਜ ਦਾ ਜਿਹੜਾ ਆਪਣਾ ਹੈਗਾ ਇਹ ਵਲੌਗ, ਉਹ ਇਸੇ ਚੀਜ਼ ਦੇ ਉੱਤੇ ਆ, ਮਤਲਬ ਕਿ ਇਦਾਂ ਦੀਆਂ ਤੁਹਾਨੂੰ ਘੈਂਟ ਘੈਂਟ ਸੋਹਣੀਆਂ ਸੋਹਣੀਆਂ ਚੀਜ਼ਾਂ ਵਿਖਾਉਣੀਆਂ ਨੇ। ਸੋ ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਕਿ ਇੱਥੇ ਨਾ ਤੁਹਾਨੂੰ ਆਪਣਾ ਜੋ ਜਿਹਨੂੰ ਉਹ ਕਹਿੰਦੇ ਆ ਕਿ ਉਹ ਆਪਣਾ ਯਿਸੂ ਮਸੀਹ ਜੀ ਹਨਾ, ਸੋ ਇਹਨਾਂ ਦੇ ਕਹਿ ਸਕਦੇ ਆ ਪੈਗੰਬਰ ਜੋ ਹੋਏ ਆ। ਸੋ ਉੱਥੇ ਤੁਹਾਨੂੰ ਇੱਥੇ ਇਹਨਾਂ ਦੇ ਚਰਚ ਬਹੁਤ ਵੇਖਣ ਨੂੰ ਮਿਲ ਜਾਣਗੇ, ਬਹੁਤ ਚੀਜ਼ਾਂ ਨੇ ਇੱਥੇ ਵੇਖਣ ਨੂੰ। ਸੋ ਤੁਸੀਂ ਵੇਖ ਸਕਦੇ ਹੋ ਉਹ ਟੌਪ ਦੇ ਉੱਤੇ ਇੱਕ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਫਰਿਸ਼ਤਾ ਤੇ ਉਹਨੇ ਕ੍ਰਾਸ ਫੜਿਆ ਹੋਇਆ। ਸੋ ਆ ਯਾਰ ਵਾਹ, ਕਿਆ ਬਈ ਕਲਾਕ੍ਰਿਤੀ ਹੈ ਇੱਥੇ। ਸੋ ਵੇਖਣ ਵਾਲੀ ਚੀਜ਼ ਹੈ, ਬਹੁਤ ਹੀ ਸੋਹਣਾ ਵਾ। ਸੋ ਆ ਯਾਰ, ਸੋ ਇਹ ਜਿਹੜਾ ਮਿੱਤਰੋ ਮਹਿਲ ਹੈ ਨਾ, ਸੋ ਇੱਥੇ ਜੇ ਤੁਸੀਂ ਧਿਆਨ ਨਾਲ ਦੇਖੋਗੇ, ਸੋ ਜਿਹੜੀ ਆ ਆਪਣਾ ਆ ਚੀਜ਼ ਹੈ ਨਾ ਆਹ ਵਾਲੀ, ਸੋ ਇੱਥੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇੱਥੇ ਨਾ ਅਲੱਗ-ਅਲੱਗ ਮੂੰਹ ਬਣੇ ਹੋਏ ਆ, ਜਿਵੇਂ ਕਿ ਹੋਰ ਲੋਕਾਂ ਦੇ ਹਨਾ ਜਾਂ ਕਿਵੇਂ ਵੀ। ਸੋ ਯਾਰ ਬਹੁਤ ਸੋਹਣਾ।
ਸੋ ਇੱਥੇ ਆ ਕੇ ਇਹਨਾਂ ਦੇ ਕਲਚਰ ਦਾ ਪਤਾ ਲੱਗਦਾ ਹਨਾ, ਯੂਰਪ ਦੇ ਕਲਚਰ ਦਾ ਪਤਾ ਲੱਗਦਾ। ਸੋ ਥੋੜ੍ਹੀ ਦੇਰ 'ਚ ਆਪਾਂ ਇਹਦੇ ਅੰਦਰ ਵੀ ਚੱਲਦੇ ਹਾਂ, ਪਹਿਲਾਂ ਬਾਹਰੋਂ ਤੋਂ ਦੇਖ ਲਈਏ ਚੰਗੀ ਤਰ੍ਹਾਂ। ਸੋ ਯਾਰ ਫੋਨ ਫੜਨਾ ਵੀ ਔਖਾ ਹੋਇਆ ਪਿਆ, ਠੰਡ ਬਹੁਤ ਹੈ। ਸੋ ਜਿਹਨੂੰ ਮੇਜਰ ਸਨੋਫਾਲ ਕਹਿੰਦੇ ਨੇ। ਵਾਹ ਯਾਰ ਬਾਈ, ਬਹੁਤ ਸੋਹਣਾ ਯਾਰ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਸੋ ਇਹਦੇ ਵਿੱਚ ਕਹਿੰਦੇ ਆ ਕਿ ਹਨਾ, ਸੋ ਵੀ ਉਸ ਟਾਈਮ ਦੇ ਜੋ ਸੀਗੇ ਹਨਾ, ਉਹਨਾਂ ਦੇ ਜੋ ਵਾਰੀਅਰ ਸੀਗੇ, ਉਹਨਾਂ ਦੇ ਅਸਲੀ ਜਿਹੜੇ ਕਵਚ ਆ ਇੱਥੇ ਤੁਸੀਂ ਲੱਗੇ ਦੇਖ ਸਕਦੇ ਹੋ। ਸੋ ਇੰਨੀ ਮਤਲਬ ਇੰਨੇ ਉਹ ਹੁੰਦੇ ਸੀ ਉਹ ਗ੍ਰੇਟ। ਸੋ ਵਾਹ ਯਾਰ। ਸੋ ਆ ਇਹਨਾਂ ਨੂੰ ਸ਼ਰਧਾਂਜਲੀ ਵਗੈਰਾ ਇੱਥੇ ਭੇਟ ਕਰਦੇ ਨੇ, ਮੇ ਬੀ ਇੱਦਾਂ ਦਾ ਹੀ ਕੁਛ ਹੈਗਾ। ਸੋ ਫੁੱਲ ਵਗੈਰਾ ਰੱਖੇ ਹੋਏ ਨੇ ਇੱਥੇ। ਸੋ ਇੱਥੇ ਲੋਕ ਗੁੱਡੇ ਵਗੈਰਾ ਚੜਾ ਕੇ ਜਾਂਦੇ ਆ, ਮਤਲਬ ਕਿ ਰੱਖ ਕੇ ਜਾਂਦੇ ਆ। ਉਹ ਇਸ ਕਰਕੇ ਕਿ ਜਿਹੜਾ ਇਹ ਥੰਬ ਹੈ ਨਾ, ਜਿਹੜਾ ਇਹਦੇ ਉੱਤੇ ਮਤਲਬ ਉਹ ਫਰਿਸ਼ਤਾ ਬਣਿਆ ਹੋਇਆ ਇੱਕ, ਕਹਿੰਦੇ ਆ ਵੀ ਇੱਥੇ ਦਾ ਮੰਨਣਾ ਹੈ ਵੀ ਜੇ ਆਪਾਂ ਇੱਥੇ ਕੋਈ ਮੰਨਤ ਮੰਗਦੇ ਆ ਤਾਂ ਆਪਾਂ ਨੂੰ ਉਹਨਾਂ ਵਰਗਾ ਗ੍ਰੇਟ ਹਨਾ ਚਾਈਲਡ ਮਿਲਦਾ। ਸੋ ਮਤਲਬ ਕਿ ਜਿਹੜਾ ਰੱਬ ਰੂਪੀ ਵੀ ਹੁੰਦਾ ਤੇ ਵਾਰੀਅਰ ਵੀ ਹੁੰਦਾ। ਸੋ ਬਹੁਤ ਹੀ ਸੋਹਣਾ ਬਣਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਇਹਦੇ ਚਾਰ ਚੁਫੇਰੇ ਹੀ ਨਾ, ਮਤਲਬ ਕੱਲਾ ਅੱਗੇ ਨਹੀਂ, ਆਹ ਵੇਖੋ ਚਾਰ ਚੁਫੇਰੇ ਇੱਥੇ ਫੁੱਲ ਵਗੈਰਾ ਰੱਖੇ ਹੋਏ ਆ। ਸੋ ਇਹਨੂੰ ਕਿਤੇ ਕਬਾੜ ਨਾ ਸਮਝ ਜਿਓ। ਸੋ ਵਾਹ ਯਾਰ, ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਤੁਸੀਂ ਆਹ ਦੇਖ ਸਕਦੇ ਹੋ। ਸੋ ਇਹ ਉਹ ਸੀਗਾ ਜਿੱਥੇ ਕਿਸੇ ਟਾਈਮ peter the great ਰਹਿੰਦਾ ਹੁੰਦਾ ਸੀ। ਸੋ ਆਪਾਂ ਅੱਜ ਇਸ ਜਗ੍ਹਾ ਤੇ ਖੜੇ ਆ, ਮਤਲਬ ਕਿ ਦਿਲ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਕਿ ਹਨਾ ਲਾਈਫ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਦਾ ਮੌਕਾ ਮਿਲਿਆ, ਤੇ ਜਿਨ੍ਹਾਂ ਚੋਂ ਇੱਕ ਗ੍ਰੇਟ ਚੀਜ਼ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਉਹ ਇਹ ਵੀ ਹੈ। ਸੋ ਬਾਕੀ ਮਿੱਤਰੋ ਠੰਡ ਬਹੁਤ ਹੈ, ਬਾਕੀ ਲਈ ਸਲੋਲੀ ਮਹਿਲ ਦੇ ਅੰਦਰ ਨੂੰ ਕੀ, ਬਾਕੀ ਇਹ ਨਹੀਂ ਪਤਾ ਬਾਈ ਐਂਟਰੀ ਕਿਹੜੇ ਹਿਸਾਬ ਨਾਲ ਹੋਊਗੀ, ਜਿਵੇਂ ਵੀ ਹੋਊਗੀ ਆਪਾਂ ਤੁਹਾਨੂੰ ਦੱਸ ਦਾਂਗੇ। ਮਤਲਬ ਪੈਸਿਆਂ ਨਾਲ ਹੋਊਗੀ ਜਾਂ ਕਿਵੇਂ, ਕੀ ਹਿਸਾਬ ਕਿਤਾਬ ਆ, ਜਾਂ ਆਨਲਾਈਨ ਟਿਕਟ ਹੋਊਗੀ ਫਿਰ ਤਾਂ ਨਹੀਂ ਬਾਈ ਹੋਣੀ ਹੈਗੀ, ਤੇ ਬਾਕੀ ਤਾਂ ਹੋ ਜਾਏਗੀ। ਸੋ ਬਾਈ ਬਹੁਤ ਸੋਹਣਾ ਬਣਿਆ ਹੋਇਆ ਯਾਰ। ਸੋ ਆਪਾਂ ਥੋੜ੍ਹੀ ਦੇਰ ਨੂੰ ਉਧਰ ਵਾਲੇ ਪਾਸੇ ਵੀ ਚੱਲਾਂਗੇ, ਪਹਿਲਾਂ ਇਹਨੂੰ ਵੇਖ ਲਈਏ ਅੰਦਰੋਂ।
ਵਾਹ ਯਾਰ, that's great. ਸੋ ਤੁਸੀਂ ਦੇਖ ਸਕਦੇ ਹੋ ਮਿੱਤਰੋ, ਉਹ ਜਿੰਨੀਆਂ ਉੱਪਰ ਮੂਰਤੀਆਂ ਬਣੀਆਂ ਹੋਈਆਂ ਨੇ ਨਾ, ਸਾਰੇ ਉਹਦੇ ਹੀ ਰੂਪ ਹੈ, ਮਤਲਬ ਕਿ ਜਾਂ ਤਾਂ ਰੱਬ ਦੇ ਆ ਜਾਂ ਫਿਰ ਇਹ ਕਹਿ ਸਕਦੇ ਆ ਕਿ ਜਿਹੜੇ peter the great ਦੇ ਗ੍ਰੇਟ ਵਾਰੀਅਰ ਸੀਗੇ ਉਹਨਾਂ ਦੇ, ਉਹਦੇ ਮਤਲਬ ਅੱਗੇ ਜਾਂ ਉਹਨਾਂ ਦੇ ਬਣੇ ਹੋਏ ਜਾਂ ਉਹਨਾਂ ਦੇ ਵਾਹ ਜੀ ਵਾਹ। ਬਾਕੀ ਮਿੱਤਰੋ ਠੰਡ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਆਏ ਵਾਹ ਯਾਰ ਵਾਹ। ਮਿੱਤਰੋ, ਸ਼ਾਇਦ ਟਿਕਟ ਲੈਣੀ ਪੈਂਦੀ ਹੈ ਇੱਥੇ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ ਜਾ ਕੇ। ਧੰਨਵਾਦ ਤੁਹਾਡਾ ਇਹ ਸ਼ਾਟ ਵੇਖਣ ਲਈ। ਮਿੱਤਰੋ, ਆ ਚੁੱਕੇ ਹਾਂ ਆਪਾਂ ਅੰਦਰ ਤੇ ਇੱਕ ਕੋਈ ਟਿਕਟ ਨਹੀਂ ਹੈਗੀ, ਇਹ ਛੋਟਾ ਜਿਹਾ ਇੱਕ। ਸੋ ਵਾਹ ਯਾਰ, ਦੇਖੋ ਤੁਸੀਂ ਅੰਦਰੋਂ ਮਹਿਲ ਯਾਰ, ਇਹਨਾਂ ਨੇ ਉੱਦਾਂ ਹੀ ਹਨਾ ਪ੍ਰੀਜ਼ਰਵ ਕਰਕੇ ਰੱਖੀ ਹੋਈ ਆ ਆਪਣੀ ਹਿਸਟਰੀ ਆ ਜਿਹੜੀ। ਤੇ ਜਿਹੜੇ ਸਾਡੇ ਵਰਗੇ ਨੇ ਆਪਣੇ ਇੰਡੀਆ ਵਾਲੇ ਜਾਂ ਪੰਜਾਬ ਰਾਜਿਆਂ ਦੇ ਜਿਹੜੇ ਮਹਿਲ ਸੀਗੇ, ਉਹ ਵੀ ਖੰਡਰ ਬਣੇ ਪਏ ਆ। ਜਿਹੜਾ ਆਪਣੀ ਵਿਰਾਸਤ ਸੀ, ਇਤਿਹਾਸ ਸੀ, ਚਲੋ ਸੱਤਰ ਅੱਸੀ ਪਰਸੈਂਟ ਤਾਂ ਆਪਣਾ ਪਾਕਿਸਤਾਨ 'ਚ ਚਲ ਗਿਆ, ਪਰ ਜਿਹੜਾ ਆਪਣੇ ਕੋਲ ਸੀ ਆਪਾਂ ਉਹ ਵੀ ਨਹੀਂ ਸਾਂਭ ਰਹੇ, ਜਾਂ ਆਪਣੀ ਹੈ ਨਾ ਸਰਕਾਰ ਜਾਂ ਕੁਛ ਵੀ ਕਹਿ ਸਕਦੇ ਹੋ, ਉਹ ਵੀ ਨਹੀਂ ਸਾਂਭ ਰਹੀ। ਪਰ ਦੇਖੋ ਇੱਥੇ ਵੀ ਮਤਲਬ ਕਿ ਇਹਨਾਂ ਨੇ ਇਕੱਲੀ ਇਕੱਲੀ ਚੀਜ਼ ਸਾਂਭ ਕੇ ਰੱਖੀ ਹੈ। ਈਵਨ ਕਿ ਪੇਂਟ ਵੀ ਹੈ ਨਾ ਜਿਹੜਾ, ਪੇਂਟ ਵੀ ਐਂ ਪਿਆ ਵੀ ਜਿਵੇਂ ਬਸ ਹੁਣੀ ਥੋੜ੍ਹੇ ਟਾਈਮ ਪਹਿਲਾਂ ਕਰਿਆ ਹੋਵੇ। ਵਾਹ ਯਾਰ, ਕਲਰ ਟੋਨ ਇੰਨੀ ਸੋਹਣੀ ਆ ਕਿ ਆ ਵੇਖੋ ਵਾਈਟ, ਪੂਰਾ ਵਾਈਟ ਪਿਆ, ਇੱਦਾਂ ਨਹੀਂ ਗੰਦਾ। ਵਾਹ ਯਾਰ, ਬਹੁਤ ਸੋਹਣਾ। ਮਤਲਬ ਮੈਨੂੰ ਲੱਗਦਾ ਮਿੱਤਰੋ ਇੱਥੇ ਟਿਕਟ ਵਗੈਰਾ ਲੈਣੀ ਪੈਣੀ ਆ। ਸੋ ਤੁਹਾਨੂੰ ਟਿਕਟ ਲੈ ਕੇ ਤੇ ਦੱਸਾਂਗੇ ਕਿੰਨੇ ਦੀ ਸੀ। ਮਿੱਤਰੋ, ਕੀ ਹਾਲ ਚਾਲ ਆ? ਸੋ ਐਂਟਰੀ ਟਿਕਟ ਮਿਲ ਪੰਜ ਸੌ ਰੂਬਲ ਦੀ ਟਿਕਟ ਆ। ਚਲੋ ਕੋਈ ਔਖ ਨਹੀਂ ਹੋਈ ਲੈਣ 'ਚ, ਉਹਨੂੰ ਸਮਝਾਉਣ 'ਚ। ਸੋ ਐਂਟਰ, ਸੋ ਮਿਲਦੇ ਆ ਜੀ ਤੁਹਾਨੂੰ ਐਂਟਰੀ ਕਰਕੇ, ਅੱਗੇ ਜਾ ਕੇ ਦੇਖਦੇ ਆ ਕੀ ਇਹ 'ਚ ਸੋਹਣਾ ਹੈਗਾ, ਕੀ ਨਹੀਂ ਹੈਗਾ। ਸੋ ਵੈਲ ਹਾਂਜੀ ਮਿੱਤਰੋ, ਕੀ ਹਾਲ ਚਾਲ? ਸੋ ਆ ਗਏ ਆਪਾਂ ਅੰਦਰ। ਸੋ ਬਾਈ ਇਹ ਚੀਜ਼ਾਂ ਸਾਰੀਆਂ ਫਿਲਮਾਂ 'ਚ ਦੇਖੀਆਂ ਸੀ, ਅੱਜ ਰਿਐਲਿਟੀ 'ਚ ਦੇਖ ਰਹੇ ਹਾਂ। ਸੋ ਬੜਾ ਵਧੀਆ ਲੱਗਦਾ ਜਦੋਂ ਆਪਾਂ ਇਹੋ ਜਿਹੀ ਕਿਸੇ ਜਗ੍ਹਾ 'ਤੇ ਸਕਦੇ ਹੋ ਕਿ ਵਾਹ ਯਾਰ, ਬਹੁਤ ਸੋਹਣਾ, ਮਤਲਬ ਕਿ ਕਲਾਕ੍ਰਿਤੀ ਦਾ ਪੂਰਾ ਇੱਧਰ ਨਮੂਨਾ ਦਿਖਾਇਆ ਹੋਇਆ ਕਿ ਹੈ ਨਾ ਕੀ ਕੀ ਵਧੀਆ ਇੱਥੇ ਤੁਸੀਂ ਦੇਖ ਸਕਦੇ ਹੋ। ਬਾਈ ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਵਾਹ ਯਾਰ, ਵਾਹ ਯਾਰ, ਵਾਹ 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 ਵਾਹ। ਮਤਲਬ ਕਿ ਆਹ ਪੇਂਟਿੰਗਸ ਉਸ ਜ਼ਮਾਨੇ ਦੀਆਂ ਇਹ, ਵਾਹ ਯਾਰ, ਬਹੁਤ ਸੋਹਣਾ। ਸੋ ਮਿੱਤਰੋ, ਐਵੇਂ ਹੀ ਸਾਡੇ ਨਾਲ ਜੁੜੇ ਰਹੋ ਸੇ ਆਪਾਂ ਹੁਣ ਚੱਲਾਂਗੇ ਅੱਗੇ ਵੱਲ ਨੂੰ।
ਸੋ ਇੱਥੇ ਦੇ ਜਵਾਕ ਵੀ ਸਾਲੇ ਉਰੇ ਵਾਂਗੂ ਰੂਡ ਹੀ ਆ, ਕੋਈ ਉਹ ਨਹੀਂ ਕਰਦੇ ਹੈਗੇ। ਸੋ ਵਾਹ ਯਾਰ, ਵਾਟ ਐਨ ਬ੍ਰਿਲੀਅੰਟ ਆਰਕੀਟੈਕਟ ਯਾਰ। ਬਾਈ ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਸੋ ਪਤਾ ਹੀ ਨਹੀਂ ਚੱਲਦਾ ਕਿ ਕਿੱਥੇ ਨੂੰ ਨਿਗਾਹ ਘੁਮਾਈਏ, ਕਿੱਥੇ ਨੂੰ ਨਾ ਯਾਰ। ਵਾਹ ਯਾਰ, ਬਹੁਤ ਸੋਹਣਾ, that's very good. ਵਾਹ ਯਾਰ, ਓ ਹੋ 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 ਯਾਰ, ਕਿਆ ਬਾਈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਮੈਨੂੰ ਤਾਂ। ਮਤਲਬ ਕਿ ਤੁਸੀਂ ਤਾਂ ਹਜੇ ਫੋਨ ਦੇ ਵਿੱਚ ਇੰਨਾ ਵਧੀਆ ਆ ਨਹੀਂ ਰਿਹਾ, ਬਟ ਰਿਐਲਿਟੀ ਦੇ ਵਿੱਚ ਬਹੁਤ ਸੋਹਣਾ ਵਾ। ਵਾਹ ਯਾਰ ਵਾਹ, ਮਤਲਬ ਕਿ ਯਾਰ ਇੱਥੇ ਨਾ ਮਤਲਬ ਕਿ ਆ ਕੇ ਪਤਾ ਚੱਲਦਾ ਯਾਰ ਵੀ ਮਤਲਬ ਕੀ ਉਸ ਟਾਈਮ ਹਨਾ ਹਿਸਟਰੀ ਰਹੀ ਹੋਊਗੀ ਇਹਨਾਂ ਦੀ। ਮਤਲਬ ਦੇਖ ਲਓ ਯਾਰ, ਉਸ ਟਾਈਮ ਦਾ ਕਿੱਡਾ ਵੱਡਾ ਬਣਿਆ ਹੋਇਆ ਉਹ। ਵਾਹ ਯਾਰ। ਸੋ ਮਿੱਤਰੋ, ਤੁਸੀਂ ਦੇਖ ਸਕਦੇ ਹੋ ਉੱਪਰ ਵੀ ਮਤਲਬ ਇਦਾਂ ਦੀਆਂ ਕਲਾਕ੍ਰਿਤੀਆਂ ਬਣਾਈਆਂ ਹੋਈਆਂ ਕਿ ਸ਼ੈਤਾਨ ਨਾਲ ਹਨਾ ਜਿਵੇਂ ਲੜਾਈ ਹੋ ਰਹੀ ਹੁੰਦੀ ਆ ਫਰਿਸ਼ਤਿਆਂ ਦੀ। ਸੋ ਆ ਯਾਰ, ਬਹੁਤ ਸੋਹਣਾ ਵਾ, ਬਹੁਤ ਸੋਹਣਾ ਬਣਿਆ ਹੋਇਆ ਇੱਥੇ। ਸੋ ਵਾਹ ਯਾਰ, ਬਾਕੀ ਇੱਕ ਸਕਦੇ ਹੋ ਆ, ਪਤਾ ਨਹੀਂ ਬਾਈ ਐਂਟਰੈਂਸ ਕਿਸ ਚੀਜ਼ ਦੀ ਆ, ਬਸ ਆਪਾਂ ਜਾ ਰਹੇ ਹਾਂ ਇਹ ਆ। ਚਲੋ, ਰਸ਼ੀਅਨ ਦੇ ਵਿੱਚ ਲਿਖਿਆ ਹੋਇਆ, ਆਪਾਂ ਨੂੰ ਸਮਝ ਨਹੀਂ ਆਇਆ। ਓ ਮਾਈ ਗॉड ਯਾਰ। ਸੋ ਮਿੱਤਰੋ, ਰਸ਼ੀਅਨ ਆਉਂਦੀ ਆ ਤਾਂ ਪੜ੍ਹ ਸਕਦੇ ਹੋ। ਮਤਲਬ ਕਿ ਇੱਥੇ ਹਾਂ ਇੰਗਲਿਸ਼ 'ਚ ਵੀ ਹੈਗਾ ਲਿਖਿਆ ਹੋਇਆ ਪੋਰਟਰੇਟ ਆਫ, ਪਰ ਇੱਥੇ ਤਾਂ ਲੱਗਿਆ ਹੀ ਨਹੀਂ ਹੋਇਆ। ਹਾਂ, ਆਹ ਲੱਗਿਆ ਹੋਇਆ, ਉਹਦੇ ਮਤਲਬ ਨਾਲ ਨਾਲ ਲਾਏ ਹੋਏ ਆ। ਵਾਹ ਯਾਰ ਬਾਈ, ਦੇਖੋ ਕਿੱਡਾ ਸੋਹਣਾ ਵਾਸ ਆ ਯਾਰ। ਉਸ ਟਾਈਮ ਦੇਖ ਲਓ ਬਾਈ, ਕਿੱਡੀ ਤਕੜੀ ਕਲਾਕ੍ਰਿਤੀ ਹੁੰਦੀ ਸੀ ਬੰਦਿਆਂ ਦੀ। ਸੋ ਬਾਈ, ਇਹ ਐਡੀ ਤਕੜੀ ਪੇਂਟਿੰਗ ਆ ਨਾ, ਬਹੁਤ ਸੋਹਣਾ ਯਾਰ, ਬਹੁਤ ਸੋਹਣਾ। ਵਾਹ ਯਾਰ। ਸੋ ਬਾਈ ਉਸ ਟਾਈਮ ਹਨਾ, ਅੱਜ ਤਾਂ ਚਲੋ ਬਹੁਤ ਜ਼ਿਆਦਾ ਟੈਕਨੋਲੋਜੀ ਆ, ਸੋ ਉਸ ਦੇ ਟਾਈਮ ਕਿਵੇਂ ਬਾਈ ਹਨਾ ਇੱਥੇ ਬਣਾਇਆ ਹੋਊਗਾ ਯਾਰ ਇੰਨਾ ਸ਼ਾਨਦਾਰ। ਸੋ ਬਾਈ ਇਹ ਉਹ ਰੂਮ ਆ ਜਿੱਥੇ peter the great ਬਹਿੰਦਾ ਹੁੰਦਾ ਸੀ ਯਾਰ। ਵਾਹ ਯਾਰ, ਮਤਲਬ ਕਿ ਬਈ russia ਆਉਣਾ ਸਫਲ ਹੋ ਗਿਆ ਮੈਨੂੰ ਐਂ ਲੱਗਦਾ ਯਾਰ। What what a thing bro, what an ਵਾਹ ਯਾਰ, ਸੋ ਆ ਬਹੁਤ ਹੀ ਸੋਹਣਾ ਯਾਰ ਮਿੱਤਰੋ, ਬਹੁਤ ਹੀ ਜ਼ਿਆਦਾ ਸੋਹਣਾ ਵਾ ਇਹ। ਬਾਕੀ ਹੌਲੀ ਹੌਲੀ ਆਪਾਂ ਅੱਗੇ ਵੱਲ ਨੂੰ ਜਾ ਰਹੇ ਹਾਂ। ਮਤਲਬ ਯਾਰ ਕਿੰਨੀ ਮਤਲਬ ਵਧੀਆ ਤਰੀਕੇ ਨਾਲ ਲੋਕ ਹਨਾ ਇੱਥੇ ਪ੍ਰੀਜ਼ਰਵ ਕਰਕੇ ਰੱਖਿਆ ਹੋਈਆਂ ਨੇ ਸਾਰੀਆਂ ਚੀਜ਼ਾਂ, ਤੇ ਆਪਣੇ ਵਾਲੇ ਹਨਾ ਕਿੱਦਾਂ ਉਹ ਕਰਦੇ ਆ। ਵਾਹ ਯਾਰ, ਬਹੁਤ ਸੋਹਣਾ ਬਣਾਇਆ ਹੋਇਆ। ਆਪਣੇ ਵਾਲੇ ਤਾਂ ਬੜੇ ਬੇਕਾਰ ਤਰੀਕੇ ਨਾਲ ਰੱਖਦੇ ਆ, ਉਹ ਰੱਖਦੇ ਕਾਹਦੇ ਆ ਉਹ, ਮਤਲਬ ਕਿ ਬਸ ਇੱਦਾਂ ਹੀ ਹਨਾ। ਸੋ ਵਾਹ ਯਾਰ। ਸੋ ਮਿੱਤਰੋ, ਇਹ ਦੇਖ ਆਪਣੇ ਇੱਕ ਚੀਜ਼ ਹੁੰਦੀ ਹੈ ਨਾ ਕਿ ਉੱਥੇ ਜੇ ਇੱਦਾਂ ਦੀ ਕੋਈ ਚੀਜ਼ ਬਣੀ ਵੀ ਹੋਵੇ ਤਾਂ ਉੱਥੇ ਫੋਟੋਗ੍ਰਾਫੀ ਅਲਾਊਡ ਨਹੀਂ ਹੁੰਦੀ, ਪਰ ਇੱਥੇ ਬਾਈ ਇਹਨਾਂ ਦਾ ਕੰਮ ਨਹੀਂ ਹੈ, ਫੋਟੋਗ੍ਰਾਫੀ ਅਲਾਊਡ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ ਏਂਸ਼ੀਅੰਟ ਟਾਈਮਸ 'ਤੇ ਜਿਹੜੇ ਜਰਨਲ ਹੁੰਦੇ ਸੀਗੇ ਉਹ ਇੱਦਾਂ ਦੇ ਹੁੰਦੇ ਸੀ। ਮਤਲਬ ਇੱਥੇ ਬਹੁਤ ਸਾਰੀਆਂ ਫੋਟੋਜ਼ ਲੱਗੀਆਂ ਹੋਈਆਂ ਨੇ ਜਿਹੜੇ ਅਲੱਗ-ਅਲੱਗ ਜਿਨ੍ਹਾਂ ਨੇ ਜੰਗਾਂ ਲੜੀਆਂ ਜਾਂ ਇੱਥੇ ਆਏ। ਵਾਹ ਯਾਰ, ਯਾਰ ਮੈਂ ਤਾਂ ਇਹ ਦੇਖ ਕੇ ਹੈਰਾਨ ਹੈ ਕਿ ਇੰਨੀਆਂ ਹਨਾ ਪੇਂਟਿੰਗਾਂ ਕਿੰਨੀਆਂ ਵਧੀਆ ਵਧੀਆ ਕਿਵੇਂ ਪ੍ਰੀਜ਼ਰਵ ਕਰਕੇ ਰੱਖੀਆਂ ਹੋਈਆਂ ਨੇ ਯਾਰ। ਵਾਹ, ਬਹੁਤ ਹੀ ਸੋਹਣਾ ਯਾਰ, ਮਤਲਬ ਕਿ ਯਾਰ ਬਹੁਤ ਵਧੀਆ ਤਰੀਕੇ ਨਾਲ ਪ੍ਰੀਜ਼ਰਵ ਕਰਕੇ ਰੱਖੀਆਂ ਹੋਈਆਂ ਨੇ। ਦੇਖ ਲਓ, ਹਜੇ ਤੱਕ ਉੱਦਾਂ ਦੀ ਉੱਦਾਂ ਪਈਆਂ ਨੇ ਪੇਂਟਿੰਗਾਂ। ਯਾਰ ਇੱਥੇ ਆ ਕੇ ਪਤਾ ਚੱਲਦਾ ਕਿ ਹਨਾ ਬਈ ਕਿੰਨਾ ਸ਼ਾਨਦਾਰ ਸੀਗਾ ਉਹਦਾ, ਮਤਲਬ ਕਿ ਉਹ ਯਾਰ ਕਿਆ ਬਾਤ ਹੈ ਯਾਰ। ਮੈਂ ਤਾਂ ਕਹਿੰਦਾ ਸੀ ਜਿੰਨਾ ਜਿੰਨਾ ਮੈਂ ਐਕਸਪਲੋਰ ਕਰੀ ਜਾ ਰਿਹਾ ਨਾ, ਉਨਾ ਉਨਾ ਆਪਾਂ ਉਹ ਕਰਦੇ ਜਾ ਰਹੇ। ਸੋ ਇਹ ਤੁਸੀਂ ਦੇਖ ਸਕਦੇ ਹੋ, ਮੈਨੂੰ I don't know ਕਿ ਇਹ ਕੀ ਚੀਜ਼ ਆ ਹਨਾ। ਇਹ ਕ੍ਰੋਸ ਹੈ ਜੀ, ਇਹ ਅਲੱਗ-ਅਲੱਗ ਤਰੀਕੇ ਦੇ ਕ੍ਰੋਸ ਰੱਖੇ ਹੋਏ ਨੇ, ਸੋਨੇ ਦੇ ਵਿੱਚ, ਚਾਂਦੀ ਦੇ ਵਿੱਚ, ਬ੍ਰੌਂਜ਼ ਦੇ ਵਿੱਚ ਜਾਂ ਹੀਰਿਆਂ ਦੇ ਵਿੱਚ ਜਿਹੜੇ ਮੜੇ ਹੋਏ ਨੇ। ਸੋ ਆ ਯਾਰ ਬਹੁਤ ਹੀ ਸੋਹਣੀਆਂ ਚੀਜ਼ਾਂ ਨੇ ਯਾਰ, ਬਹੁਤ ਹੀ ਸੋਹਣੀਆਂ। ਵਾਹ, ਵੈਰੀ ਗੁੱਡ ਯਾਰ, ਵੈਰੀ ਗੁੱਡ। ਸੋ ਬਾਈ ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਕੋਈ ਪਵਿੱਤਰ ਚੀਜ਼ ਹੈ। ਸੋ ਵਾਹ ਯਾਰ ਵਾਹ। ਸੋ ਇਹ 'ਤੇ ਪਰਛਾਵਾਂ ਪੈ ਰਿਹਾ, ਪਰ ਯਾਰ ਕਿਆ ਪੇਂਟਿੰਗ ਦੇ ਵਿੱਚ ਸੋਨਾ ਮੜਿਆ ਹੋਇਆ ਯਾਰ ਇਹਨਾਂ ਨੇ। What a thing bro. ਸੋ ਬਾਈ ਇਹ ਇਹਨਾਂ ਦਾ ਕੋਈ ਹਨਾ ਧਾਰਮਿਕ ਮੇਰੇ ਹਿਸਾਬ ਨਾਲ ਚਰਚ ਵਗੈਰਾ ਹੋਊਗਾ, ਜਿੱਥੇ ਕਿ ਉਹ ਆਪਣੇ ਗੁਨਾਹ ਜਾਂ ਜਿਹੜਾ ਰਾਜਾ ਆਪਣੇ ਗੁਨਾਹ ਕਨਫੈਸ ਕਰਦਾ ਹੁੰਦਾ ਸੀ। ਸੋ ਉਸ ਟਾਈਮ ਦੇ ਉੱਤੇ ਨਾ ਰੱਬ ਇਹਨਾਂ ਲਈ ਰਾਜੇ ਤੋਂ ਉੱਤੇ ਹੁੰਦਾ ਸੀਗਾ। ਬਾਈ ਯਾਰ ਬਹੁਤ ਸੋਹਣਾ।
ਸੋ ਆ ਯਾਰ, Wedding of Emperor Nicholas two and Grand Duchess Alexandra Feodorovna in fourteen to twenty-six November eighteen ninety-four in the Great Church of the Winter Palace. ਬਈ ਇਹ ਸ਼ਾਹੀ ਮਹਿਲ ਜਿਹੜੇ ਮੈਂ ਉਹਦੀ ਸੀਗੇ, ਸ਼ਾਹੀ ਜਿਹੜੇ ਘਰਾਣੇ ਸੀ, ਉਹਨਾਂ ਦੀ ਵੈਡਿੰਗ ਹੋਈ ਸੀ ਇੱਥੇ, ਹਨਾ। ਵਾਹ ਯਾਰ ਵਾਹ, ਬਹੁਤ ਸੋਹਣਾ, ਵੈਰੀ ਗ੍ਰੇਟ ਯਾਰ, ਬਹੁਤ ਸੋਹਣਾ ਮਿੱਤਰੋ। ਅੱਗੇ ਵੱਲ ਨੂੰ ਚੱਲਦੇ ਹਾਂ। ਸੋ ਇਹ ਸ਼ਾਟ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਚੱਲਦੇ ਹਾਂ ਹੁਣ ਗਾਂਹ ਵੱਲ ਨੂੰ। ਧੰਨਵਾਦ।